ਗੱਲਬਾਤ। ਆਪਣੇ ਆਹ ਜਿਹੜੀ ਵੀਡੀਓ ਵਾਇਰਲ ਹੁੰਦੀਆਂ ਪਈਆਂ ਨੇ ਆਹ ਗਲਤ ਕੰਮਾਂ ਦੀਆਂ, ਜਿਵੇਂ ਭਗਵੰਤ ਮਾਨ ਸਾਹਿਬ ਦੀ ਵੀਡੀਓ ਵਾਇਰਲ ਹੋ ਗਈ, ਇੱਕ ਆਹ ਤਲਵੰਡੀ ਦੀ ਮੁੰਡੇ ਦੀ ਉਹਦੀ ਵੀਡੀਓ ਵਾਇਰਲ ਕਰਤੀ ਜਿਹੜਾ ਰਜਿੰਦਰ ਸਿੰਘ ਉਹਦੀ। ਮੈਨੂੰ ਸਮਝ ਨਹੀਂ ਲੱਗਦੀ ਲੋਕਾਂ ਦੀ, ਸਾਡੀ ਕੌਮ ਦੀ, ਵੀ ਸਾਡੀ ਸਿੱਖ ਕੌਮ ਇਹਨਾਂ ਕੰਮਾਂ ਤੇ ਹੋ ਗਈ ਯਾਰ, ਹੱਦ ਹੋ ਗਈ। ਲੱਖ ਦੀ ਲਾਹਨਤ ਯਾਰ ਸਾਡੇ ਲੋਕਾਂ ਦੀ, ਵੀ ਸਿੱਖ ਕੌਮ ਤਾਂ ਇੱਕ ਉਹ ਸੀ ਵੀ ਜੇ ਕੋਈ ਗੱਲ ਹੋਵੇ ਵੀ ਤੇ ਧੀ ਭੈਣ ਦੇ ਸਿਰ ਤੇ ਹੱਥ ਰੱਖਦੇ ਸੀ। ਇਹ ਸਭ ਤੋਂ ਜ਼ਿਆਦਾ ਪਹਿਲੋਂ ਬੇੜਾ ਗਰਕ ਕੀਤਾ ਮਜੀਠੀਏ ਨੇ, ਅਕਾਲੀਆਂ ਨੇ। ਮਜੀਠੀਏ ਨੇ ਭਾਈ ਅੰਮ੍ਰਿਤਪਾਲ ਦੀ ਵੀਡੀਓ ਵਾਇਰਲ ਕੀਤੀ, ਪਹਿਲੋਂ ਕੀਤੀ ਸੌਰੀ ਆਪਣਿਆਂ ਨੇ, ਕਾਂਗਰਸੀਆਂ ਨੇ, ਸੁੱਚਾ ਸਿੰਘ ਲੰਗਾਹ ਦੀ ਵੀਡੀਓ, ਸੁੱਚਾ ਸਿੰਘ ਲੰਗਾਹ ਦੀ। ਉਦੋਂ ਪਿੱਛੇ ਫੇਰ ਮਜੀਠੀਏ ਨੇ ਆ ਕਰਤੀ ਭਾਈ ਅੰਮ੍ਰਿਤਪਾਲ ਦੀ ਵੀਡੀਓ ਜਾਅਲੀ ਬਣਾ ਕੇ ਵਾਇਰਲ, ਵੀ ਆਹ ਵੇਖੋ ਜੀ ਭਾਈ ਅੰਮ੍ਰਿਤਪਾਲ ਕੁੜੀਆਂ ਨਾਲ ਗੱਲਾਂ ਪਿਆ ਕਰਦਾ ਜੀ। ਆਪਾਂ ਨੂੰ ਸਾਰਿਆਂ ਨੂੰ ਪਤਾ। ਸ਼ੇਅਰ ਕਰੀ ਚਲੋ ਮੇਰੇ ਵੀ। ਤੇ ਉਦੋਂ ਬਾਅਦ ਦੇ ਵਿੱਚ ਉਹ ਜਿਹੜੀ ਇੱਕ ਢੀਠ ਬਾਹਰ ਬੈਠੀ ਏ, ਉਹਨਾਂ ਨੂੰ ਕਰਤੀ ਸਰਦਾਰ ਭਗਵੰਤ ਸਿੰਘ ਮਾਨ ਦੀ। ਤੇ ਆ ਹੁਣ ਇੱਕ ਮੈਂ ਉਹ ਨਾਂ ਤਾਂ ਨਹੀਂ ਲੈਣਾ, ਸਮਝ ਹੀ ਜਾਏਗਾ, ਬਾਣਾ ਪਾਇਆ ਤੇ ਇਹ ਗੱਲਾਂ ਦੱਸ ਦਿੱਤੀ, ਉਹਨੇ ਉਹ ਵਾਇਰਲ ਕਰਤੀ ਰਜਿੰਦਰ ਸਿੰਘ ਤਲਵੰਡੀ ਦੀ ਕਿਸੇ ਲੜਕੀ ਦੇ ਨਾਲ। ਮੈਨੂੰ ਇੱਕ ਨਹੀਂ ਸਮਝ ਲੱਗਦੀ ਵੀ ਜਿਹੜੀ ਸਾਡੀ ਸਿੱਖ ਕੌਮ ਸੀ, ਇਹ ਕੰਮ ਕਰਨ ਨੂੰ ਸਾਡੀ ਸਿੱਖ ਕੌਮ ਬਣੀ ਸੀ ਵੀ ਪੱਗਾਂ ਸਿਰ ਤੇ ਰੱਖੀਆਂ ਨੇ, ਅਸੀਂ ਸਰਦਾਰ ਬਣਿਆ ਤੇ ਕੰਮ ਅਸੀਂ ਇਹ ਕਰਾਂਗੇ। ਲੱਖ ਦੀ ਲਾਹਨਤ ਯਾਰ ਸਾਡੇ ਲੋਕਾਂ ਦੀ। ਸਾਨੂੰ ਥੋੜ੍ਹੀ ਘਣੀ ਸੋਚ ਹੋਣੀ ਚਾਹੀਦੀ ਏ ਵੀ ਅਸੀਂ ਕਿਹੜੇ ਪਾਸੇ ਨੂੰ ਤੁਰ ਪਏ ਹਾਂ। ਅਸੀਂ ਉਹ ਕੌਮ ਆ ਵੀ ਜਿਹੜੀ ਧੀ ਭੈਣ ਸਿਰ ਤੋਂ ਨੰਗੀ ਖੜੀ ਤੇ ਉਹਦੇ ਸਿਰ ਤੇ ਚੁੰਨੀ ਦਈਏ। ਜੇ ਅਸੀਂ ਧੀਆਂ ਭੈਣਾਂ ਦੀਆਂ ਵੀਡੀਓ ਵਾਇਰਲ ਕਰਨ ਲੱਗ ਪਏ, ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਜਿਹੜੀ ਹੁਣ ਭਗਵੰਤ ਮਾਨ ਦੀ ਉਹਨੇ ਕੀਤੀ ਵਾਇਰਲ, ਉਹਦੇ ਤੇ ਸੁਖਪਾਲ ਖਾਹਰਾ ਬੋਲੀ ਜਾਂਦਾ, ਹੋਰ ਬੈਠਕਾਂ ਬਹਿੰਦੀਆਂ ਪਈਆਂ ਜੀ, ਮੁੱਖ ਮੰਤਰੀ ਜਵਾਬ ਦੇਵੇ। ਮੈਂ ਤਾਂ ਮੁੱਖ ਮੰਤਰੀ ਦੀ ਗਲਤੀ ਗਿਣਨਾ। ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਵੀ ਮੇਰੀ ਨਿੱਜੀ ਲਾਈਫ ਆ ਉਹ, ਅੱਜ ਦੀ ਨਹੀਂ, ਉਹ ਵੀਡੀਓ ਕਿਸੇ ਨਾਲ ਬਣੀ ਨਹੀਂ, ਬਿਲਕੁਲ ਵੀਡੀਓ ਸੱਚੀ ਆ, ਕੋਈ ਝੂਠ ਨਹੀਂ, ਕੋਈ ਝੂਠ ਨਹੀਂ, ਵੀਡੀਓ ਬਿਲਕੁਲ ਓਰੀਜਨਲ ਆ। ਪਰ ਗੱਲ ਪਤਾ ਕੀ ਉਦੋਂ ਦੀ ਹੈ ਜਦੋਂ ਭਗਵੰਤ ਮਾਨ ਮੁੰਡਾ ਸੀ, ਜਦੋਂ ਉਹਦਾ ਤਲਾਕ ਹੋ ਗਿਆ ਸੀ 15 ਕਿ 16 ਦੇ ਵਿੱਚ, ਉਦੋਂ ਦੀ ਆ ਉਹ ਵੀਡੀਓ, ਉਦੋਂ ਦੀ ਆ। ਕੋਈ ਆਂਹਦਾ ਜੀ ਚੈੱਕ ਹੋਣੀ ਚਾਹੀਦੀ, ਕੋਈ ਆਂਹਦਾ ਕੁਛ ਹੋਣੀ ਚਾਹੀਦੀ, ਕਿਹੜੀ ਗੱਲ ਹੋਣੀ ਚਾਹੀਦੀ? ਉਹਨਾਂ ਨੇ ਹੁਣ ਦੱਸੀ ਜਾਂਦਾ ਵੀ ਸ਼ਰੇਆਮ ਹੈ। ਬਾਕੀ ਉਹ ਬੰਦਾ ਗੱਲਾਂ ਦਾ ਮੇਰੇ ਕੋਲ ਹੋਰ ਵੀਡੀਓ ਨੇ ਪਈਆਂ, ਤੇਰੇ ਕੋਲ ਹੈਗੀਆਂ ਤੇ ਕਰ ਦੇ ਵਾਇਰਲ, ਤੇਰੇ ਕਲੇਜੇ ਠੰਡ ਪੈ ਜਾਏਗੀ। ਫੇਰ ਤੂੰ ਕੀ ਕਰ ਲੇਂਗਾ? ਹੁਣ 5 ਸਾਲ ਦਾ ਪੂਰੇ ਕਰਕੇ ਮੁੱਖ ਮੰਤਰੀ ਤੋਂ ਉਤਰੇਗਾ, ਉਹ ਵੀ ਨਹੀਂ ਉਤਰਦਾ।
ਤੇ ਹੁਣ ਆਪ ਰਜਿੰਦਰ ਸਿੰਘ ਸੀ, ਇਹ ਆਪਣੇ ਵਾਰਸ ਪੰਜਾਬ ਪਾਰਟੀ ਦਾ ਤਲਵੰਡੀ, ਉਹਦੀ ਵੈੜ ਕਰਤੀ ਆ ਕੁੜੀ ਦੇ ਨਾਲ। ਕੀਤੀ ਕਿੱਥੋਂ? ਵੀ ਪੱਤਰਕਾਰਾਂ ਦੇ ਨਾਲ ਉਹਦਾ ਕੋਈ ਰੌਲਾ ਪਿਆ, ਕੋਈ ਇੰਟਰਵਿਊ ਦੇਣ ਤੋਂ, ਤੇ ਉਹਦੇ ਤੇ ਇੱਕ ਨਿਹੰਗ ਸਿੰਘ ਬੋਲਦਾ ਪਿਆ ਸੀ, ਮੇਰੇ ਕੋਲ ਤੇਰੀਆਂ ਬੜੀਆਂ ਪਈਆਂ ਨੇ, ਬਹੁਤ ਕੁਝ ਤੇਰੇ ਕੋਲ ਪਿਆ, ਵੀ ਤੁਸੀਂ ਗੁਰੂ ਸਾਹਿਬ ਦੇ ਬਾਣੇ ਇਹਨਾਂ ਕੰਮਾਂ ਨੂੰ ਪਾਏ ਨੇ, ਧੀਆਂ ਭੈਣਾਂ ਦੀਆਂ ਵੀਡੀਓ ਵਾਇਰਲ ਕਰਨ ਵਾਸਤੇ। ਇਹ ਸਿੰਘ ਤਾਂ ਗੁਰੂ ਦੇ ਉਹ ਨੇ, ਉਹਨਾਂ ਤੋਂ ਸਿੱਖੋ। ਬਾਬਾ ਰਾਜਾ ਰਾਮ ਦਾ ਜਿਹੜਾ ਪਰਿਵਾਰ, ਉਹ ਜਿਹੜੀਆਂ ਧੀਆਂ ਦੇ ਘਰੇ ਵੱਸਦੀਆਂ ਨਹੀਂ, ਉਹ ਵਸਾਉਂਦੇ ਪਏ ਨੇ। ਉਹ ਜਾ ਕੇ ਡੰਡੇ ਨਾਲ ਹੀ ਵਸਾਉਂਦੇ ਪਏ ਨੇ, ਪਿਆਰ ਨਾਲ ਹੀ ਵਸਾਉਂਦੇ ਪਏ ਨੇ, ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ। ਯਾਰ ਇਹ ਜੇ ਕੰਮ ਕਰੋ ਤੁਸੀਂ ਜਿਹੜੇ ਤੁਹਾਡੇ ਕਰਨ ਵਾਲੇ ਨੇ, ਤੁਸੀਂ ਕੁੜੀਆਂ ਦੀਆਂ ਵੀਡੀਓ ਵਾਇਰਲ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਤੁਹਾਡੇ ਰਜਿੰਦਰ ਸਿੰਘ ਦੀ ਤੁਸੀਂ ਵੀਡੀਓ ਵਾਇਰਲ ਕੀਤੀ, ਇਹਦੇ ਵਿੱਚ ਰਜਿੰਦਰ ਸਿੰਘ ਦਾ ਕੋਈ ਕਸੂਰ ਨਹੀਂ 1% ਵੀ, ਕਸੂਰ ਉਹ ਕੁੜੀ ਦਾ ਨਿਕਲਦਾ। ਉਹ ਜਿਹੜਾ ਕੁੜੀ ਦਾ ਪਰਿਵਾਰ ਏ, ਉਹਦਾ ਜਿਉਣਾ ਔਖਾ ਹੋ ਜਾਣਾ। ਜਿਹਨੂੰ ਨਹੀਂ ਵੀ ਪਤਾ ਸੀ ਤੇ ਉਹਨੂੰ ਪਤਾ ਲੱਗ ਗਿਆ ਵੀ ਇਹ ਕੁੜੀ ਵਿਆਹੀ ਏ ਜਾਂ ਗਈ ਸੀ ਜਾਂ ਕੀ ਗੱਲ ਕੀ ਬਾਤ ਏ। ਜਿਹੜੀ ਗੱਲ ਉਹ ਜਥੇਦਾਰ ਆਂਹਦਾ ਪਈ, ਮੈਂ ਤਾਂ ਚਲੋ ਗੱਲ ਆਪਾਂ ਤਾਂ ਕਰਦੇ ਹੀ ਨਹੀਂ, ਕਾਹਨੂੰ ਕਰਨੀ, ਸਾਰੇ ਧੀਆਂ ਵਾਲੇ ਆ। ਇਹਨਾਂ ਕੰਮਾਂ ਲਈ ਇਹਨਾਂ ਨੇ ਪੱਗਾਂ 'ਚ ਸਿਰ ਫਸਾਏ ਨੇ, ਇਹਨਾਂ ਕੰਮਾਂ ਲਈ ਬਾਣੇ ਪਾਏ ਨੇ ਇਹਨਾਂ ਨੇ। ਤੇ ਬਾਕੀ ਮੈਂ ਰਜਿੰਦਰ ਸਿੰਘ ਨੂੰ ਵੀ ਇਹ ਗਲਤ ਕਰਨਾ, ਭਾਈ ਸਾਹਿਬ ਗਲਤੀ ਤੇਰੀ ਵੀ ਬੜੀ ਵੱਡੀ ਹੈ। ਜੇ ਵੇਖੋ ਤੁਸੀਂ ਗੁਰੂ ਸਾਹਿਬ ਦਾ ਬਾਣਾ ਪਾ ਕੇ ਕਿਸੇ ਧੀ ਭੈਣ ਨੂੰ ਵਿਆਹ ਦਾ ਲਾਰਾ ਲਾਇਆ, ਉਹਨੂੰ ਤੁਸੀਂ ਇਹ ਕਰਦੇ ਤੇ ਬੜਾ ਵੱਡਾ ਧੋਖਾ ਹੈ। ਅੱਜ ਤੇਰੀ ਵੀ ਮਿੱਟੀ ਪਲੀਤ ਹੁੰਦੀ ਪਈ। ਅਜੇ ਵੀਡੀਓ ਤੇਰੀ ਉਹਨੇ ਹੋਰ ਵੀ ਵਾਇਰਲ ਕਰਨੀ। ਉਹ ਨਿਹੰਗ ਨੇ ਜਿਹੜਾ ਚੰਡੀਗੜ੍ਹ ਬੈਠਾ ਨਾ ਮੁਹਾਲੀ, ਮੈਂ ਉਹਦੇ ਇੰਟਰਵਿਊ ਸੁਣਦਾ ਪਿਆ ਸੀ, ਤੇ ਉਹ ਬੰਦਾ ਐਡਾ ਚੰਗਾ ਪਾਇਦਾਰ ਬੰਦਾ ਨਹੀਂ ਹੈਗਾ, ਉਹ ਘਟੀਆ ਬੰਦਾ ਹੀ ਮੁਹਾਲੀ ਤੇ ਵੇਖਿਆ ਸੀ ਉਹ। ਯਾਰ ਜਿਹੜੇ ਬੰਦਿਆਂ ਨੇ ਕੋਈ ਕੰਮ ਨਹੀਂ ਕਰਨਾ, ਧੰਦਾ ਨਹੀਂ ਕਰਨਾ, ਇਹਨਾਂ ਨੂੰ ਪੈਸੇ ਕਮਾਈ ਕਿੱਥੋਂ ਹੋਣੀ ਇਹਨਾਂ ਨੂੰ? ਇਹਨਾਂ ਨੇ ਇਹ ਜਿਹੇ ਕੰਮ ਕਰਕੇ ਕਮਾਈ ਕਰਨੀ, ਕਦੇ ਉਹਦੀ ਝੋਲੀ 'ਚ ਵੜ ਗਏ, ਕਦੇ ਉਹਦੀ ਝੋਲੀ 'ਚ ਵੜ ਗਏ, ਕਦੇ ਉਹਦੀ ਝੋਲੀ 'ਚ ਵੜ ਗਏ, ਚੋਲਾ ਪਾ ਲਿਆ, ਪਾ ਕੇ ਤੇ ਬਦਨਾਮੀ ਕਰਨੀ ਸ਼ੁਰੂ ਕਰਤੀ। ਇਹ ਥੋੜ੍ਹਾ ਸੋਚਦੇ ਨੇ ਵੀ ਅਸੀਂ ਗੁਰੂ ਮਹਾਰਾਜ ਦੇ ਸਿੱਖ ਹਾਂ, ਵੀ ਅਸੀਂ ਇਹ ਕੰਮ ਨਹੀਂ ਕਰਨਾ। ਸਭ ਤੋਂ ਜ਼ਿਆਦਾ ਵੱਡੇ ਚੁਗਲ ਹੁਣ ਇਹਨਾਂ ਦੇ ਵਿੱਚ ਹੋ ਗਏ ਨੇ। ਔਰ ਬੂਟਾ ਝੂਠ ਕਿਸੇ ਥਾਂ ਦੀ, ਗੋਲਕ ਚੋਰ, ਉਹ ਅੱਜ ਭੌਂਕਦਾ ਪਿਆ ਸੀ ਉਹਨਾਂ ਬਾਰੇ, ਪੱਤਰ ਆਪਣੇ ਵੀ ਅੰਮ੍ਰਿਤਪਾਲ ਬਾਰੇ, ਉਹਦੇ ਪਰਿਵਾਰ ਬਾਰੇ, ਵੀ ਉਹ ਪੱਤਰਕਾਰਾਂ ਦੇ, ਤੁਸੀਂ ਬੰਦਾ ਪੁੱਛੇ ਪੱਤਰਕਾਰਾਂ ਉਹਨਾਂ ਝਗੜਾ ਪਿਆ, ਤੁਸੀਂ ਉੱਧਰ ਕੋਈ ਤੁਹਾਨੂੰ ਕੀ ਪੀੜ ਹੈ ਪਈ? ਪੱਤਰਕਾਰਾਂ ਨਾਲ ਰੌਲਾ ਪੈ ਜੇ ਤੁਹਾਨੂੰ ਤੰਗੀ ਤੇ ਫਿਰ ਤੁਸੀਂ ਭਰੋ ਜਾ ਕੇ ਉੱਥੇ ਕਾਗਜ਼ ਦੇ ਬਰਾਬਰ, ਆਪਦੇ ਕੁਛ ਲੱਗਦੇ ਬਾਪੂ ਦੇ ਕਾਗਜ਼ ਭਰ ਲਓ ਬਰਾਬਰ, ਤੁਹਾਨੂੰ ਪਤਾ ਲੱਗ ਜਾਏਗਾ ਤੁਹਾਡੀ ਜੇ ਦਾਮ, ਤੁਹਾਡੀ ਪਿੱਛੇ ਦਾਮ ਹੈਗਾ। ਤਾਂ ਤੁਸੀਂ ਕਦੇ ਬੀਜੇਪੀ ਤੋਂ ਪੈਸੇ ਲੈ ਲਏ, ਕਦੇ ਅਕਾਲੀਆਂ ਤੋਂ ਲੈ ਲਏ, ਕਦੇ ਕਿਸੇ ਤੋਂ ਲੈ ਕੇ ਤੇ ਭੌਂਕਣਾ ਸ਼ੁਰੂ ਕਰ ਦਿੰਦੇ ਜੀ।
ਸ਼ਰਮ ਕਰੋ ਮਾੜੀ ਮੋਟੀ ਕੋਈ। ਸਿੱਖ ਬਣ ਕੇ ਨਾ ਦਾੜ੍ਹੀਆਂ ਰੱਖ ਕੇ ਤੇ ਪੱਗਾਂ ਪਾ ਕੇ ਤੇ ਗਾਤਰੇ ਪਾ ਕੇ ਤੇ ਬਣ ਕੇ ਤੇ ਕੰਮ ਤੁਸੀਂ ਕਰ ਰਹੇ ਉਹ ਜਿਹੜੇ ਕੋਈ ਨਾ ਕਰੋਗੇ। ਉਹਦੀ ਇੱਕ ਲੱਤ ਏ ਬੂਟੇ ਦੀ, ਤੁਰਿਆ ਜਾਂਦਾ ਨਹੀਂ, ਟੁੱਟੀ ਲੱਤ ਉਹਦੀ, ਉਹਨੂੰ ਮਾਰਨ ਗਿਆ ਵੀ ਕੋਈ ਅਗਲਾ ਉਹਨੂੰ ਕੁੱਟ ਮਾਰ ਵੀ ਨਹੀਂ ਕਰਦਾ, ਅਗਲਾ ਆਂਹਦਾ ਵੀ ਇਹਨੂੰ ਕੀ ਕਰੀਏ। ਕਰਤੂਤਾਂ ਵੇਖ ਲਓ ਇਹਨਾਂ ਦੀਆਂ ਸਾਡੇ ਲੋਕਾਂ ਦੀਆਂ। ਇਲੈਕਸ਼ਨ ਆ ਜਾਂਦਾ ਤੇ ਫਿਰ ਇਹ ਕੰਮ ਚਲਾ ਦਿੰਦੇ ਨੇ, ਵੀਡੀਓ ਵਾਇਰਲ ਕਰਨੀ ਵੀ ਕੀ ਹੋਵੇਗਾ ਵੀਡੀਓ ਨਾਲ। ਇਹ ਤਾਂ ਹੁਣ ਜ਼ਮਾਨਾ ਹੀ ਆਮ ਆ ਗਿਆ ਖੁੱਲ੍ਹਾ, ਇਹ ਕੋਈ ਦਿੱਕਤ ਨਹੀਂ ਹੈਗੀ ਹੁਣ, ਇਹਦਾ ਸ਼ਰੇਆਮ ਕੰਮ ਚੱਲੀ ਜਾਂਦੇ ਨੇ। ਬਾਕੀ ਨਿੱਜੀ ਲਾਈਫ ਹੈ ਕੋਈ ਅਸਕਰ, ਜੇ ਰਜਿੰਦਰ ਸਿੰਘ ਤੋਂ ਵੀ ਮੁੰਡਾ ਰਿਹਾ, ਨੌਜਵਾਨ ਮੁੰਡਾ ਰਿਹਾ, ਜੇ ਭਗਵੰਤ ਮਾਨ ਤੋਂ ਵੀ ਨੌਜਵਾਨ ਮੁੰਡਾ ਰਿਹਾ, ਕੋਈ ਬੁੱਢਾ ਨਹੀਂ ਸੀਗਾ। ਜੇ ਅਸੀਂ ਕਹਿ ਦਈਏ ਅਸੀਂ ਬੜੇ ਚੰਗੇ, ਤਾਂ ਕਿਹੜਾ ਚੰਗਾ? ਜਿਹੜੇ ਤੁਸੀਂ ਵੀਡੀਓ ਵਾਇਰਲ ਕਰਦੇ ਹੋ, ਤੁਸੀਂ ਸਾਊ ਜੇ, ਤੁਸੀਂ ਕਿੱਧਰ ਦੇ ਸਾਊ ਜੇ? ਆਹ ਕਮੈਂਟਾਂ ਦੇ ਵਿੱਚ ਦੱਸਿਆ ਜੇ, ਜਿਹੜੇ ਜਿਹੜੇ ਬੰਦੇ ਹੈਗੇ ਨਾ ਵੀਡੀਓ ਵਾਇਰਲ ਕਰ ਰਿਹਾ, ਮੈਂ ਨਾਂ ਲਵਾਂਗਾ ਮੁੜ ਦੀ ਵੀਡੀਓ ਦੇ ਵਿੱਚ ਉਹਨਾਂ ਦਾ। ਤੇ ਕਮੈਂਟਾਂ 'ਚ ਦੱਸਿਆ ਜੀ ਵੀ ਇਹ ਕਿੱਡੇ ਕੁ ਸਾਊ ਲੋਕ ਆ। ਆ ਤੁਸੀਂ ਵੇਖਿਆ ਜੇ ਮੈਂ ਲਾਉਣਾ ਉੱਤੇ ਉਹਦੀ ਫੋਟੋ, ਉਹ ਧੀ ਭੈਣ ਦੀ ਫੋਟੋ ਵੇਖਿਆ ਜੀ ਵੀ ਜਿਹੜੇ ਹਿਸਾਬ ਨਾਲ ਲਾਈ ਤੇ ਉਹਦੇ ਮਾਂ ਪਿਓ ਨੂੰ ਮਿੱਟੀ 'ਚ ਪਲੀਤ ਕਰਕੇ ਰੱਖਤਾ ਇਹਨਾਂ ਲੋਕਾਂ ਨੇ। ਸਾਡੇ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਸੀ ਵੀ ਧੀ ਭੈਣ ਦੇ ਸਿਰ ਤੇ ਹੱਥ ਰੱਖਣਾ ਤੇ ਚੁੰਨੀ ਦੇਣੀ। ਅਸੀਂ ਚੁੰਨੀ ਦਿੰਦੇ ਨਹੀਂ, ਅਸੀਂ ਚੁੰਨੀਆਂ ਲਾਹੁਣ ਲੱਗ ਪਏ ਹਾਂ। ਪਹਿਲੋਂ ਅਸੀਂ ਭੈਣਾਂ ਬਣਾ ਲੈਂਦੇ, ਮੁੜ ਕੇ ਅਸੀਂ ਰੰਨਾਂ ਬਣਾਉਣੀਆਂ ਸ਼ੁਰੂ ਕਰ ਦਿੰਦੇ ਹਾਂ। ਜੇ ਰਜਿੰਦਰ ਸਿੰਘ ਉਹ ਤਲਵੰਡੀ ਮਸ਼ਹੂਰ ਹੋਇਆ ਤੇ ਹੋ ਹੀ ਗਿਆ ਉਹ, ਚਮਕੌਰ ਮਸ਼ਹੂਰ ਹੋਣਾ ਹੀ ਹੋ ਗਿਆ, ਹੋ ਹੀ ਗਿਆ ਉਹ। ਉਹਨੂੰ ਜਿਹੜਾ ਕੋਈ ਮਰਜ਼ੀ ਰਿਸ਼ਤਾ ਕਰ ਲਵੇ। ਜਦੋਂ ਬੰਦਾ ਮਸ਼ਹੂਰ ਹੋ ਗਿਆ, ਉਹਨੂੰ ਰਿਸ਼ਤੇਦਾਰ ਵੀ ਚੰਗੇ ਮਿਲ ਜਾਂਦੇ ਨੇ, ਵਧੀਆ ਮਿਲ ਜਾਂਦੇ ਨੇ। ਤੇ ਜੇ ਸੰਦੀਪ ਸਿੰਘ ਸਣੀ ਜਿੱਤ, ਉਹਦੀ ਮਹਾਰਾਜ ਨੇ ਲਿਖਿਆ ਜਿੱਤ, ਤੇ ਫਿਰ ਜਿੱਤ ਉਹਨੂੰ ਮਿਲਣੀ ਮਿਲਣੀ। ਤੇ ਜੇ ਤੁਹਾਡੇ ਕੋਈ ਪਛਵਾੜੇ 'ਚ ਪੀੜ ਹੁੰਦੀ, ਤੇ ਫਿਰ ਉਹਦੇ ਬਰਾਬਰ ਜਾ ਕੇ ਕਾਗਜ਼ ਭਰ ਲਓ। ਢੀਠ ਕਿਸੇ ਥਾਂ ਦੇ। ਆ ਬੂਟਾ ਕਤੀਕ ਸ਼ੇਅਰ ਕਰਿਆ ਜੇ, ਕਰਕੇ ਪਹੁੰਚਾਇਆ ਜੇ ਕਤੀਕ ਬੂਟੇ ਕੋਲੇ। ਸਿੱਖ ਕੌਣ ਹੈ ਅਸੀਂ ਹੁਣ ਜਿੱਦਾਂ।